ਹਾਂਜੀ ਪੰਜਾਬੀ ਭਰਾਓ ਪੰਜਾਬੀ ਅਤੇ ਸ਼ਕੀਨੋ ਪੰਜਾਬੀ ਕੱਪੜੇ ਪੰਜਾਬੀ ਵਸਤਰ ਪੰਜਾਬੀ ਖਾਣੇ ਦੇ ਪੰਜਾਬੀ ਮਾਂ ਬੋਲੀ ਦੇ ਸ਼ਕੀਨੋ ਅੱਜ ਮੈਂ ਤੁਹਾਨੂੰ ਦੱਸਣ ਲੱਗਾ ਪੰਜਾਬੀ ਲੋਕ ਪੁਰਾਣੇ ਚਾਦਰਾਂ ਕਿਵੇਂ ਲਾਉਂਦੇ ਸੀ ਇਸ ਤਰ੍ਹਾਂ ਇਹ ਚਾਦਰਾਂ ਦੇ ਦੋਵੇਂ ਕੋਨੇ ਫੜ ਲੈਂਦੇ ਦੋਵੇਂ ਕੋਨੇ 'ਚ ਹੁਣ ਦੋ ਸਟਾਈਲ ਨੇ ਕਈ ਤਾਂ ਇੱਥੋਂ ਫੜ ਕੇ ਐਂ ਕਰ ਲੈਂਦੇ ਤੇ ਇੱਥੋਂ ਐਂ ਕਰ ਲੈਂਦੇ ਆ ਨਹੀਂ ਇਹ ਨਹੀਂ ਚਾਦਰਾਂ ਬੰਨਣ ਦਾ ਜੀ ਮਤਲਬ ਜਿੱਥੇ ਸਾਫ਼ ਸੇਫ ਵੀ ਰਹੋ ਕਈ ਵਾਰੀ ਜਦੋਂ ਆ ਨਾ ਜਿਹਦੇ ਚ ਤੁਹਾਡੀਆਂ ਲੱਤਾਂ ਬਣਾ ਤੁਰਦੇ ਦਿਖਣ ਤੇ ਇਸ ਤਰ੍ਹਾਂ ਬਣਾਵੇ ਕੋਈ ਸ਼ਰਮਿੰਦਗੀ ਵੀ ਨਾ ਹੋਵੇ ਉਹਦੇ ਚ ਕੀ ਆ ਆ ਸਿੱਧਾ ਇੱਥੋਂ ਤੁਸੀਂ ਐ ਲੈ ਕੇ ਤੇ ਆਹ ਕ੍ਰੋਸ ਕਰ ਲੈਣਾ ਐਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਲੈ ਕੇ ਤੁਸੀਂ ਇੱਕ ਗੰਢ ਜੇ ਹੋਰ ਮਾਰਨੀ ਮਾਰ ਸਕਦੇ ਹੋ ਨਹੀਂ ਵੀ ਮਾਰ ਲਈ ਆਲਰੇਡੀ ਵੱਜ ਗਈ ਤੇ ਆਹ ਖੁੱਲਾ ਚੱਲਦਾ ਇਹਦੇ ਤਾਂ ਜਦੋਂ ਤੁਰੋਗੇ ਤੇ ਆਹ ਵੇਖੋ ਇਹ ਲੱਤ ਦੇ ਅੱਗੇ ਕਵਰ ਕਰਕੇ ਰੱਖੇਗਾ ਇਹ ਤੁਹਾਨੂੰ ਮਤਲਬ ਟੰਗ ਨਹੀਂ ਕਰੇਗਾ ਲੱਤਾਂ ਨਹੀਂ ਦਿਖੇਗੀਆਂ ਤੇ ਇਹਨੂੰ ਫਿਰ ਆਹ ਜਿਹੜਾ ਲਾੜਿਆ ਇਨੂੰ ਵੱਖੀ ਚ ਟੰਗ ਲਓ ਇਸ ਤਰ੍ਹਾਂ ਚਾਦਰਾਂ ਬਨਣਾ ਨਹੀਂ ਪਿੱਛੇ ਕਈ ਲੱਕ ਨਾਲ ਨਾ ਕਈ ਐਂ ਖੋਲ ਕੇ ਤੇ ਐ ਇੱਥੇ ਗੰਡ ਬਨ ਲੈਂਦੇ ਆ ਉਹ ਨਹੀਂ ਬਨਣਾ ਇਹਨੂੰ ਅਸਲ ਸਟਾਈਲ ਇਹ ਆ ਕਿ ਇਹ ਇੱਥੇ ਵੱਖੀ ਚ ਟੰਗ ਲਈਦਾ ਲਾੜ ਤੇ ਫੇਰ ਹੀ ਸਵਾਦ ਆਉਂਦਾ ਚਾਦਰੇ ਦਾ ਤੇ ਇਹ ਤੁਸੀਂ ਲਾ ਸਕਦੇ ਹੋ ਤੇ ਇਹਨੂੰ ਜਦੋਂ ਕਪੜਾ ਪਾਇਆ ਜਿਹੜਾ ਨੂੰ ਬਾਹਰ ਕੱਢ ਲਓ ਸੈੱਟ ਕਰ ਲਓ ਤੇ ਵੇਖਿਓ ਕਿਦਾਂ ਸੋਹਰਾ ਤੁਰ ਕੇ ਚਾਰ ਦੇ ਦੀਆਂ ਉਨਾ ਚਾਦਰ ਐਸ ਤੋਂ ਵਧੀਆ ਹੁਣ ਕਈ ਸ਼ਕੀਨ ਜਿਹੜੇ ਚਾਦਰੇ ਤੇ ਡਿਜ਼ਾਈਨ ਵੀ ਘੜਾਉਂਦੇ ਆ ਇਹ ਵੱਖ-ਵੱਖ ਤਰੀਕੇ ਨਾਲ ਪਿੱਛੇ ਉਹਦੇ ਮੋਰਨੀਆਂ ਪੁਆਈਆਂ ਹੁੰਦੀਆਂ ਤੇ ਹੁੰਦਾ ਆ ਤੁਹਾਡਾ ਬਣ ਗਿਆ ਕੁਰਤਾ ਚਾਦਰ ਲੱਗਦਾ ਨਾ ਭਾਉ ਫਿਰ ਠੀਕ ਹੈ ਦੱਸੋ ਜੀ ਕਿਵੇਂ ਲੱਗਾ ਤੇ ਆਪਾਂ ਐਸੇ ਤਰ੍ਹਾਂ ਮਿਲਦੇ ਰਾਵਾਂਗੇ ਚੰਗੀਆਂ ਚੰਗੀਆਂ ਵੀਡੀਓ 'ਚ